ਚਾਹੇ ਉਹ ਲਵ ਕੁਸ਼ ਜੀ ਦੇ ਬਾਣ ਸੀ, ਚਾਹੇ ਉਹ ਸਾਡੇ ਮਰਿਆਦਾ ਪੁਰਸ਼ੋਤਮ ਭਗਵਾਨ ਰਾਮ ਜੀ ਉਹਨਾਂ ਦੀ ਸੈਨਾ ਦੁਆਰਾ ਛੱਡੇ ਜਾਂਦੇ ਸੀ। ਚਾਹੀਦਾ ਇੱਕ ਜਿਹੜੇ ਸਾਡੇ ਭਰਾ ਨੇ ਉਹਨਾਂ ਨੂੰ ਕਿੱਦਾਂ ਦਾ ਹੋਣਾ ਚਾਹੀਦਾ, ਸਾਡੀ ਇੱਕ ਭੈਣ ਨੂੰ ਕਿੱਦਾਂ ਦਾ ਹੋਣਾ ਚਾਹੀਦਾ, ਇੱਕ ਪਤਨੀ ਨੂੰ ਕਿੱਦਾਂ ਦਾ ਹੋਣਾ ਚਾਹੀਦਾ, ਉਹ ਸਾਰਾ Ramayan ਦੇ ਅੰਦਰ ਰਿਸ਼ਤਿਆਂ ਦੀ ਜਿਹੜੀ ਖੁਸ਼ਬੂ ਆ ਉਹ ਸਾਨੂੰ Ramayan ਦੇ ਵਿੱਚੋਂ ਆਉਂਦੀ ਆ। ਸੋ ਮੈਂ
अपने और बेगाना है, साथ मेरे ये भैया लक्ष्मण मुझे जान से प्यारे हैं। कहने को तो हम दोनों दशरथ के राज दुलारे हैं।
बहुत बड़ा उपकार किया है।
ਅੱਜ ਖੋਸਲਾ ਸਾਹਿਬ ਤੁਸੀਂ ਆਏ ਹੋ, ਸ਼੍ਰੀ ਸੀਤਾਰਾਮ ਡਰਾਮਾਟਿਕ ਕਲੱਬ ਦੇ ਉਦਘਾਟਨ ਕੀਤਾ ਅੱਜ ਦੀ ਨਾਈਟ ਦਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਜੈ ਵਾਲਮੀਕੀ, ਜੈ ਸ਼੍ਰੀ ਰਾਮ। ਮੈਂ ਅੱਜ ਇਸ ਮੌਕੇ ਤੇ ਆਪਣੇ ਨੌਜਵਾਨਾਂ ਨੂੰ, ਆਪਣੀਆਂ ਭੈਣਾਂ ਨੂੰ, ਆਪਣੇ ਬੱਚਿਆਂ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਮਹਾਰਾਮਾਇਣ ਦੇ ਅੰਦਰ ਜੋ ਕਿ ਬੇਸਿਕਲੀ ਪਰਮਾਤਮਾ ਵਾਲਮੀਕੀ ਜੀ ਨੇ Ramayan ਰਚੀ, ਉਸ Ramayan ਦੇ ਅੰਦਰ ਬਹੁਤ ਸਾਰਾ ਗਿਆਨ ਤੇ ਵਿਗਿਆਨ ਦੋਨੇ ਹੀ ਰੱਖੇ ਗਏ ਨੇ। ਔਰ ਉਸ ਮਹਾਰਾਮਾਇਣ ਨੂੰ ਦੇਖ ਕੇ ਜਿਹੜਾ ਵਿਗਿਆਨ ਹੈ ਉਹਨੇ ਬੜੀ ਤਰੱਕੀ ਕੀਤੀ ਹੈ। ਜਿਹੜਾ ਮੈਂ ਸਮਝਦਾ ਕਿ ਹਵਾਈ ਜਹਾਜ਼ ਦਾ ਅਵਿਸ਼ਕਾਰ ਹੋਇਆ, ਉਹ ਜਿਹੜਾ ਪੁਸ਼ਪਕ ਵਿਮਾਨ ਸੀ ਮਹਾਤਮਾ ਰਾਵਣ ਜੀ ਦਾ, ਉਸ ਵਿਮਾਨ ਨੂੰ ਦੇਖ ਕੇ ਤੇ ਹਵਾਈ ਜਹਾਜ਼ ਦਾ ਅਵਿਸ਼ਕਾਰ ਹੋਇਆ। ਔਰ ਜਿਹੜੀਆਂ ਜਿਹੜੇ ਤੀਰ ਛੱਡੇ ਜਾਂਦੇ ਸੀ ਜਿਨ੍ਹਾਂ ਦੇ ਵਿੱਚੋਂ ਅਗਨੀ ਪ੍ਰਚੰਡ ਹੁੰਦੀ ਸੀ, ਚਾਹੇ ਉਹ ਲਵ ਕੁਸ਼ ਜੀ ਦੇ ਬਾਣ ਸੀ, ਚਾਹੇ ਉਹ ਸਾਡੇ ਮਰਿਆਦਾ ਪੁਰਸ਼ੋਤਮ ਭਗਵਾਨ ਰਾਮ ਜੀ ਉਹਨਾਂ ਦੀ ਸੈਨਾ ਦੁਆਰਾ ਛੱਡੇ ਜਾਂਦੇ ਸੀ, ਉਹ ਜਿਹੜੀ ਅਗਨੀ ਨਿਕਲਦੀ ਸੀ ਤਾਂ ਉਹਦੇ ਵਿੱਚੋਂ ਵਿਗਿਆਨੀਆਂ ਨੇ ਦੇਖਿਆ ਕਿ ਕਿਉਂ ਨਹੀਂ ਅਸੀਂ ਦੂਰ ਤੱਕ ਮਾਰ ਕਰਨ ਵਾਲੀ ਮਿਜ਼ਾਈਲ ਬਣਾ ਸਕਦੇ। ਸੋ ਵਿਗਿਆਨੀਆਂ ਨੇ ਉਹਨਾਂ ਨੂੰ ਦੇਖ ਕੇ ਮਿਜ਼ਾਈਲ ਬਣਾਈ। ਸੋ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਗਿਆਨ ਸਾਡੇ ਵੇਦਾਂ, ਗ੍ਰੰਥਾਂ, ਪੁਰਾਣਾਂ ਦੇ ਵਿੱਚ ਹੈ, ਉਹ ਗਿਆਨ ਕਿਸੇ ਵੀ ਦੁਨੀਆ ਦੇ ਹੋਰ ਗ੍ਰੰਥ ਵਿੱਚ ਨਹੀਂ ਆ। ਤੇ ਸਾਡਾ ਸਨਾਤਨ, ਸਾਡੀ ਸੰਸਕ੍ਰਿਤੀ, ਸਾਡਾ ਧਰਮ ਇਹ ਬੜਾ ਪ੍ਰਫੁੱਲਤ ਆ ਔਰ ਗਿਆਨ ਦੇ ਨਾਲ ਭਰਿਆ ਪਿਆ। ਆਪਾਂ ਸਾਰੇ ਹੀ ਅਨੁਸਰਨ ਕਰੀਏ ਜੋ Ramayan ਦੇ ਅੰਦਰ ਲਿਖਿਆ, ਇੱਕ ਪਤੀ ਨੂੰ ਕਿਹੋ ਜਿਹਾ ਹੋਣਾ ਚਾਹੀਦਾ, ਇੱਕ ਜਿਹੜੇ ਸਾਡੇ ਭਰਾ ਨੇ ਉਹਨਾਂ ਨੂੰ ਕਿੱਦਾਂ ਦਾ ਹੋਣਾ ਚਾਹੀਦਾ, ਸਾਡੀ ਇੱਕ ਭੈਣ ਨੂੰ ਕਿੱਦਾਂ ਦਾ ਹੋਣਾ ਚਾਹੀਦਾ, ਇੱਕ ਪਤਨੀ ਨੂੰ ਕਿੱਦਾਂ ਦਾ ਹੋਣਾ ਚਾਹੀਦਾ। ਉਹ ਸਾਰਾ Ramayan ਦੇ ਅੰਦਰ ਰਿਸ਼ਤਿਆਂ ਦੀ ਜਿਹੜੀ ਖੁਸ਼ਬੂ ਆ, ਉਹ ਸਾਨੂੰ Ramayan ਦੇ ਵਿੱਚੋਂ ਆਉਂਦੀ ਆ। ਸੋ ਮੈਂ ਸਾਰਿਆਂ ਨੂੰ ਅੱਜ ਦੀ ਨਾਈਟ 'ਚ ਮੁਬਾਰਕਬਾਦ ਦਿੰਦਾ ਵਾਂ ਕਿ ਇਹਨਾਂ ਬੱਚਿਆਂ ਨੇ ਬੜੀ ਹਿੰਮਤ ਕਰਕੇ ਥੋੜ੍ਹੇ ਜਿਹੇ ਦਿਨਾਂ 'ਚ ਹੀ ਇਸ ਜਿਹੜਾ ਰਾਮ ਨਾਟਕ ਹੈ ਉਹਦੀ ਤਿਆਰੀ ਕਰਕੇ ਤੇ ਇਹਨੂੰ ਖੇਡਣਾ ਸ਼ੁਰੂ ਕੀਤਾ ਆ। ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਉਹ ਸੱਚੇ ਪਾਤਸ਼ਾਹ ਪ੍ਰਮਾਤਮਾ ਵਾਲਮੀਕੀ ਜੀ ਦੇ ਚਰਨਾਂ 'ਚ ਕਿ ਇਹਨਾਂ ਬੱਚਿਆਂ ਨੂੰ ਹਿੰਮਤ ਦੇਣ ਤੇ ਨਾਲ ਦੀ ਨਾਲ ਜਿਹੜੀਆਂ ਬੇਟੀਆਂ ਸਾਡੀਆਂ ਪ੍ਰਭਾਤ ਫੇਰੀਆਂ ਸਵੇਰੇ ਕੱਢਦੀਆਂ, ਪ੍ਰਮਾਤਮਾ ਵਾਲਮੀਕੀ ਜੀ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਸੱਤ ਅਕਤੂਬਰ ਨੂੰ, ਉਹ ਉਸ ਦੇ ਸੰਬੰਧ ਵਿੱਚ, ਕਿਉਂਕਿ ਉਹਨਾਂ ਬੱਚਿਆਂ ਨੇ ਵੀ ਖੁਦ ਉਦਮ ਕੀਤਾ ਖੁਦ ਉਦਮ ਕੀਤਾ ਆ ਔਰ ਆਪਣੇ ਕੋਲੋਂ ਹੀ ਸਾਰਾ ਖਰਚ ਕੀਤਾ ਤੇ ਪਰਮਾਤਮਾ ਵਾਲਮੀਕੀ ਜੀ ਦਾ ਜਿਹੜਾ ਪ੍ਰਚਾਰ ਪ੍ਰਸਾਰ ਆ ਉਹ ਗਲੀ ਗਲੀ ਦੇ ਵਿੱਚ ਕਰ ਰਿਹਾ ਜਾ ਕੇ।
ਹਾਂਜੀ।
ਮੈਂ ਉਹਨਾਂ ਬੱਚੀਆਂ ਦਾ, ਉਹਨਾਂ ਬੇਟੀਆਂ ਦਾ ਵੀ ਬਹੁਤ ਧੰਨਵਾਦ ਕਰਦਾ। ਇਸ ਦੇ ਨਾਲ ਹੀ ਆਪਣੇ ਬਾਣੀ ਨੂੰ ਵਿਰਾਮ ਦਿੰਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਸ਼੍ਰੀ ਰਾਮ।